ਲਓ ਬਾਈ ਮਿੱਤਰੋ, ਪਰਮਾਤਮਾ ਦੀ ਮਿਹਰ ਨਾਲ ਕੰਮ ਓਕੇ ਦੀ ਰਿਪੋਰਟ ਆ। ਲਓ ਬਾਈ, ਉਹ ਹਰੀਆਂ ਅੱਖਾਂ ਵਾਲੀ ਨੇ ਵੀ ਬੱਚੇ ਕੱਢ ਲਏ ਆ, ਠੀਕ ਆ। ਇਹਨਾਂ ਨੂੰ ਦਾਣਾ ਪਾਣੀ ਬਾਈ ਪਾਤਾ ਸੀਗਾ, ਕਿਉਂਕਿ ਬਾਈ ਥੋੜ੍ਹਾ ਜਿਹਾ ਮੈਂ ਆਪਦਾ ਕੰਮ 'ਚ ਰੁੱਝਿਆ ਹੋਇਆ ਸੀਗਾ। ਤੇ ਲਓ ਬਾਈ, ਇਹਨੇ ਵੀ ਆਪਣੇ ਨੇ ਕੱਢ ਲਏ, ਦੋਵੇਂ ਬੱਚੇ ਕੱਢ ਲਏ ਆ ਬਾਈ, ਠੀਕ ਹੋ ਗਿਆ। ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ ਬਾਈ? ਆਪਣੀ ਮੱਝ ਪਈ ਆ ਸੂ, ਕੱਟੀ ਦਿੱਤੀ ਆ ਬਾਈ, ਆਹ ਪਈ ਕੱਟੀ। ਤੇ ਬਾਈ ਜੀ, ਪਰਮਾਤਮਾ ਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਸੁੱਖ ਸੁੱਖ ਨਾਲ ਵਧੀਆ ਬਾਈ। ਸੱਦਿਆ ਤਾਂ ਡਾਕਟਰ ਹੀ ਸੀਗਾ ਤੇ ਪਰ ਵਧੀਆ ਸੂ ਪਈ ਬਾਈ। ਆਪਣਾ ਫੋਨ ਐਸਾ ਵੈਸਾ ਹੀ ਆ, ਕੋਈ ਗੱਲ ਨਹੀਂ, ਇਗਨੋਰ ਕਰਿਓ। ਤੇ ਆ ਕੱਟੀ ਦਿਖਾ ਦਿੰਦੇ ਆ ਤੁਹਾਨੂੰ, ਆਹ ਆਪਣੀ ਕੱਟੀ ਆ ਤੇ ਉਹ ਮੱਝ ਖੜੀ ਆ ਬਾਈ, ਠੀਕ ਹੈ ਜੀ। ਤੇ ਆਹ ਆਪਣੀ ਜਨਸੰਖਿਆ ਖੜੀ ਆ ਸਾਰੀ, ਠੀਕ ਆ। ਤੇ ਬਾਈ ਜੀ, ਸਾਈਡ ਤੇ ਹੋ ਪਤਾ ਬਾਈ, ਕੱਟੀ ਦਿੱਤੀ ਆ ਪ੍ਰਮਾਤਮਾ ਦੀ ਮਿਹਰ ਨਾਲ, ਵਧੀਆ ਓਕੇ ਦੀ ਰਿਪੋਰਟ ਆ। ਸੱਚੇ ਪਾਤਸ਼ਾਹ ਮਿਹਰ ਕਰੇ, ਬਰਕਤ ਪਾਵੇ, ਅਪਾਰ ਕਿਰਪਾ ਕਰੇ।
ਉਧਰ ਮੱਝ ਖੜੀ ਹੈ ਗਾਇਸ।
ਲਓ ਬਈ ਮਿੱਤਰੋ, ਝੋਨਾ ਵੇਖਣ ਆਏ ਸੀ ਬਈ, ਹੈਪਰ ਜਾਂ ਹੌਪਰ ਕੇ ਕੀ ਆਂਦੇ ਹੁੰਦੇ ਆ, ਉਹ ਵੀ ਵਾਹਵਾ ਝੋਨੇ ਚ ਆਵੇ, ਐ ਦੌਗੀਆਂ ਬਣੀਆਂ ਪਈਆਂ। ਚਲੋ ਬਈ, ਇੱਕ ਤਾਂ ਵੈਸੇ ਹੀ ਝਾੜ ਘੱਟ ਸੀਗੇ ਤੇ ਇੱਕ ਇਹ ਬਿਮਾਰੀ ਜੀ ਤਾਂ। ਚਲੋ ਬਈ, ਆਹ ਝੋਨਾ ਤਾਂ ਠੀਕ ਆ ਬਈ, ਇਹ ਤਾਂ ਕੋਸ਼ਿਸ਼ ਕਰਾਂਗੇ। ਉੱਧਰਲਾ ਤਾਂ ਬਈ ਬਾਹਲਾ ਨਹੀਂ ਆਇਆ, ਜ਼ਿਆਦਾ ਹੀ ਗਿੱਲਾ ਤਿਲਕਣ ਤਾਂ ਵਾਹਣ ਝੋਨਾ ਤਾਂ ਆ ਵੀ ਨਹੀਂ 3-4 ਦਿਨ ਵੱਢੀ ਦਾ ਗਾ, ਕਿਉਂਕਿ ਪਾਣੀ ਲਾ ਕੇ ਬਹੁਤ ਵੱਡੀ ਗਲਤੀ ਕੀਤੀ, ਕਿਉਂਕਿ ਵਾਹਣ ਬਈ ਪਹਿਲਾਂ ਹੀ ਬਹੁਤ ਗਿੱਲੇ ਪਏ ਸੀ, ਕਿਉਂਕਿ ਮੇਰੇ ਨਾਲ ਪਹਿਲਾਂ ਪਾਣੀ ਲੱਗੇ ਨੂੰ ਬਈ ਬਾਹਲੇ ਦਿਨ ਹੋ ਗਏ ਸੀਗੇ। ਤੇ ਚਲੋ ਕੋਈ ਗੱਲ ਨਹੀਂ, ਪਰਮਾਤਮਾ ਮਿਹਰ ਕਰੇ ਭਾਈ। ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ? ਲਓ ਬਾਈ ਮਿੱਤਰੋ, ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਟਾਰਟਿੰਗ। ਝੋਨਾ ਵੇਖਣ ਆਏ ਸੀ ਬਾਈ, ਉੱਧਰਲਾ ਤਾਂ ਤਿੰਨ ਕੁ ਕਨਾਲਾਂ ਦਾ ਤਾਂ ਬਾਈ ਬੁਰਾ ਹਾਲ ਹੀ ਆ, ਉਹ ਤਾਂ ਕਿਸੇ ਤਣ ਪੱਤਣ ਚ ਆਉਂਦੀਆਂ ਹੀ ਨਹੀਂ ਮੇਰੇ ਹਿਸਾਬ ਨਾਲ ਤਾਂ। ਤੇ ਇੱਧਰ ਉੱਧਰ ਬਾਈ ਮੇਰੇ ਕੋਲ ਫੋਨ ਹੀ ਨਹੀਂ ਸੀ, ਉੱਧਰ ਵੀਡੀਓ ਬਣਾਈ ਨਹੀਂ, ਚਲੋ ਲੰਘਦਾ ਟੱਪਦਾ ਵਿਖਾ ਦੂੰਗਾ। ਲਓ ਬਾਈ ਮਿੱਤਰੋ, ਘਾਹ ਵਧੀਆ ਸੋਹਣਾ ਉੱਗ ਰਿਹਾ ਆ। ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰੇ, ਮਿਹਨਤ ਵਾਲੀ ਗੱਲ ਹੈ ਬਾਈ ਬਣ ਕੇ ਯਾਰ, ਠੀਕ ਆ ਬਾਈ। ਤੇ ਮੱਕ ਨੂੰ ਬਾਈ ਸੀ ਤਾਂ ਛੋਟਾ ਹੀ, ਪਰ ਵਾਢਾ ਮਜਬੂਰੀ ਲਾ ਲਿਆ ਹੁਣ, ਕੋਈ ਗੱਲ ਨਹੀਂ। ਤੇ ਬਾਈ ਜੀ, ਬੱਚੇ ਛੱਡਣੇ ਵੀ ਬੰਦ ਆ, ਕੱਲ੍ਹ ਬੈਰੀ ਨੇ ਬਹੁਤ ਲਹੂ ਪੀਤਾ। ਸਿਰਫ ਨਿੱਕੇ ਬੱਚੇ ਆ ਜਿਹੜੇ ਹਜੇ ਤੀਕਰ ਉੱਡੇ ਨਹੀਂ ਗੇ, ਉਹ ਬੱਚੇ ਆ, ਦੂਜੇ ਬੱਚੇ ਨਹੀਂ ਛੱਡਣੇ, ਉਹਨਾਂ ਨੂੰ ਜਾਲ 'ਚ ਛੱਡ ਦਿਆ ਕਰਾਂਗੇ। ਤੇ ਹੋਰ ਕੋਈ ਬੱਚਾ ਨਹੀਂ ਬਾਈ ਛੱਡਣਾ।
ਛਤਰੀਆਂ ਲਾ ਤੀਆਂ ਤੇ ਬੱਚੇ ਸਾਰੇ ਬਾਈ ਉਹ ਪਾਤੇ ਆ ਜਾਲ 'ਚ। ਕੋਈ ਬੱਚਾ ਵੀ ਨਹੀਂ ਬਾਹਰ ਬਾਈ। ਕੱਲ੍ਹ ਵੀ ਬਹੁਤ ਭੀੜੀ ਹੋਈ, ਬੈਰੀ ਬਹੁਤ ਪਈ ਗਈ। ਬੱਚੇ ਨਿੱਕੇ ਸਾਰੇ, ਵੱਡੇ ਤਾਂ ਛੱਡਣੇ ਹੀ ਬੰਦ ਕਰਤੇ ਤੇ ਨਿੱਕੇ ਸਾਰੇ ਬਈ ਆ ਜਾਲਾਂ 'ਚ, ਆ ਜਾਲ 'ਚ ਪਾਤੇ ਆ। ਤੇ ਜਮਾਂ ਚਿੰਤਾ ਮੁੱਕ ਗਈ, ਆਪਦੇ ਜਾਲ 'ਚ ਛੱਡੇ ਤੇ ਆਰਾਮ ਨਾਲ ਬੈਠੇ ਆ, ਸਿਰਦਰਦੀ ਖਤਮ ਆ। ਲਓ ਬਾਈ ਜੀ, ਜੋਤ ਵਰਗੇ ਸਕੂਲੋਂ ਆ ਗਿਆ, ਮੈਂ ਦਾਣੇ ਪਾਉਣ ਲੱਗਿਆ ਪਿਆ ਕਿਉਂਕਿ ਪੱਠੇ ਪੁੱਠੇ ਪਾਉਣੇ। ਜੋਤ ਨੂੰ ਮੈਂ ਕਿਹਾ ਤੂੰ ਭੱਜ ਕੇ ਜਾਲ 'ਚੋਂ ਲਾਹ ਲਿਆ ਬੱਚੇ, ਤੇ ਉਹ ਲਾਹੁਣ ਗਿਆ ਬਈ ਜਾਲ 'ਚੋਂ ਬੱਚੇ, ਤੇ ਆਪਾਂ ਦਾਣਾ ਪਾਣੀ ਪਾਉਣ ਲੱਗੇ ਪਏ ਆ। ਤੇ ਇਹ ਬੱਚੇ ਅੰਦਰ ਛੱਡਣੇ ਆ, ਅੰਦਰਲੇ ਹੀ ਆ ਸਾਰੇ, ਬਸ ਛੇ ਕੁ ਹੀ ਆ ਬਾਹਰਲੇ। ਤੇ ਲਾਈ ਜਾਂਦਾ ਇਹ, ਲਾਈ ਜਾਂਦਾ ਬਈ ਬੱਚੇ। ਬਾਈ ਮਿੱਤਰੋ, ਮੱਝ ਦਾ ਹਾਲ ਵੇਖੋ ਵਿਚਾਰੀ ਦਾ, ਬੁਰਾ ਹਾਲ ਹੋ ਗਿਆ ਮੱਝ ਦਾ ਬਾਈ। ਪਾਣੀ ਪਿਆ ਦਈਏ, ਨਹਾਉਣਾ ਧੋਣਾ ਅਜੇ ਹੈਗਾ ਵੀ ਕੰਮ ਤੋਂ ਹੁਣ ਪੱਠੇ ਕੁਤਰ ਕੇ ਮਾੜਾ ਜਿਹਾ ਆਏ ਆ, ਵਿਹਲੇ ਹੋਏ ਆ। ਤੇ ਝੋਟੀ ਉਧਰ ਖੜੀ ਆ ਤੇ ਜੋਤ ਯਹਾਂ ਪਰ ਹੈ। ਪਾਣੀ ਪਿਆ ਕੇ ਬਾਈ ਪਸ਼ੂਆਂ ਨੂੰ, ਉਸ ਤੋਂ ਬਾਅਦ ਕੱਢਦੇ ਆ ਧਾਰ, ਪੱਠੇ ਪੁੱਠੇ ਪਾ ਕੇ ਇਹਨੂੰ। ਬਾਈ ਪੱਠੇ ਵੀ ਘੱਟ ਪਾਉਣੇ ਆ ਕਿਉਂਕਿ ਬਾਈ ਸਾਰਾ ਕੁਛ ਹੀ, ਇਹਦੀ ਡਿਲੀਵਰੀ ਵਿਚਾਰੀ ਦੀ ਬਹੁਤ ਔਖੀ ਹੋਈ ਆ, ਕਹਿਣ ਦਾ ਭਾਵ। ਉਹ ਬੈਠੀ ਸਾਡੀ ਕੱਟੀ। ਤੇ ਵਲੌਗ ਬਾਈ ਅੱਜ ਛੋਟਾ ਹੀ ਬਣੂਗਾ ਕਿਉਂਕਿ ਬਾਈ ਕਬੂਤਰ ਨਹੀਂ ਛੱਡੇ, ਕਬੂਤਰ ਕਰਦੇ ਆਪਾਂ ਬੰਦ, ਬਸ ਨਿੱਕੇ ਬੱਚੇ ਹੀ ਬਾਹਰ ਕੱਢਿਆ ਕਰਨੇ ਆ। ਤੇ ਲਓ ਬਈ ਮਿੱਤਰੋ, ਇੱਕ ਤਾਂ ਨਾ ਆਪਣੇ ਫੋਨ ਦੀ ਇਹ ਪ੍ਰੋਬਲਮ ਹੈ, ਇੱਕ ਤਾਂ ਬਈ ਆਹ ਬੱਚੇ ਕੱਢੀ ਬੈਠੇ ਆ, ਆਹ ਥੱਲੇ ਇੱਕ ਕੱਢੀ ਬੈਠੇ ਆ ਤੇ ਦੋ ਆਹ ਕੱਢੀ ਬੈਠੇ ਆ, ਠੀਕ ਹੋ ਗਿਆ। ਤੇ ਬਾਹਰ ਬੱਚੇ ਕਿਸੇ ਨੇ ਨਹੀਂ ਕੱਢੇ ਹੋਏ, ਠੀਕ ਹੋ ਗਿਆ। ਤੇ ਇੱਕ ਬੱਚਾ ਬਾਜ਼ੀਆਂ ਵਾਲਾ ਕੱਢੀ ਬੈਠਾ, ਇਹਦਾ ਇੱਕ ਮਰ ਗਿਆ ਬਾਈ, ਠੀਕ ਹੋ ਗਿਆ। ਦੋ ਬੱਚੇ ਆਹ ਕੱਢੀ ਬੈਠੇ ਆ, ਕਰ ਲਾ ਫੋਕਸ, ਠੀਕ ਹੈ ਜੀ। ਦੋ ਬੱਚੇ ਆਹ ਹੋ ਗਏ ਬਾਈ ਜੀ, ਠੀਕ ਹੈ। ਤੇ ਇਹਨੇ ਵੀ ਬਾਈ ਇੱਕ ਕੱਢ ਲਿਆ, ਇੱਕ ਆਂਡਾ ਖਰਾਬ ਆ ਮੈਨੂੰ ਲੱਗਦਾ ਸ਼ਾਇਦ। ਤੇ ਆਹ ਆਂਡਾ ਤਾਂ ਬਾਈ ਸ਼ਾਇਦ ਬੱਚਾ ਕੱਢ ਲੇ, ਠੀਕ ਹੋ ਗਿਆ। ਦੋ ਬੱਚੇ, ਇੱਕ ਆ, ਦੋ ਇਹ ਤੇ ਦੋ ਆਹ ਬਾਈ, ਠੀਕ ਆ। ਚਾਨਣ ਇੱਧਰ, ਦੋ ਆਹ, ਇੱਕ ਇੱਥੇ ਆ ਥੱਲੇ ਬੱਚਾ ਉਹ ਬੈਠਾ, ਉਹ ਥੋੜ੍ਹੀ ਜਿਹੀ ਪ੍ਰੋਬਲਮ ਆ ਉਹਨੂੰ। ਤੇ ਮੰਨ ਕੇ ਚੱਲੋ ਪਰਮਾਤਮਾ ਦੀ ਮਿਹਰ ਨਾਲ ਬਈ ਬੱਚੇ ਬੁੱਚੇ ਤਾਂ ਵਧੀਆ ਕੱਢੀ ਜਾਂਦੇ ਆ ਕਬੂਤਰ। ਦੋ ਬੱਚੇ ਆ ਰਹੇ ਬਾਈ, ਠੀਕ ਹੋ ਗਿਆ। ਬੱਚੇ ਤਾਂ ਬਾਈ ਕਬੂਤਰ ਕੱਢੀ ਜਾਂਦੇ ਆ ਵਧੀਆ, ਠੀਕ ਆ। ਬੱਚਿਆਂ ਨੂੰ ਨਾਲੇ ਵਧੀਆ ਪਰਫੈਕਟ ਜੋੜੀਆਂ ਲੱਗੀਆਂ ਜਿਹੜੀਆਂ ਉਹੀ ਕੱਢੀਆਂ। ਹੁਣ ਇਹਦੇ ਵੀ ਦੋ ਕਢਾ ਲਏ ਬਸ, ਇਹਦੇ ਵੀ ਹੁਣ ਜੋੜੀ ਪੱਟ ਦੇਣੀ ਹੈ ਇਹ, ਤੇ ਉਹ ਵੀ ਸ਼ਾਇਦ ਉਹਦੇ ਇੱਕ ਦੋ ਹੋਰ ਕਢਾਵਾਂਗੇ, ਠੀਕ ਹੋ ਗਿਆ।
ਬਾਈ ਮੇਰੇ ਪਰਨਾ ਨਹੀਂ ਸਹੀ, ਭਰਾ ਬਣ ਕੇ ਇਗਨੋਰ ਕਰਿਓ ਵੀਰ ਬਣ ਕੇ। ਚਲੋ ਠੀਕ ਆ ਬਾਈ ਜੀ, ਇਹਦੇ ਵੀ ਬਾਈ ਤਿੰਨ ਹੋ ਗਏ, ਇਹਦਾ ਵੀ ਬਸ ਹੁਣ ਨਹੀਂ ਕਢਾਉਣਾ ਕੋਈ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜਰੂਰ ਕਰਿਓ ਤੇ ਭੁੱਲ ਚੁੱਕ ਦੀ ਖਿਮਾ। ਤੇ ਭਰਾ ਬਣ ਕੇ ਨਾ ਵਲੌਗ ਯਾਰ ਅੱਜ ਸਹੀ ਨਹੀਂ ਬਣਿਆ, ਕਾਰਨ ਕੀ ਆ ਬਾਈ, ਇਸ ਕਰਕੇ ਨਹੀਂ ਭਰਾ ਸਹੀ ਬਣਿਆ ਬਾਈ, ਥੋੜਾ ਜਿਹਾ ਨਾ ਬਾਈ ਮੱਝ ਦਾ ਕਰਕੇ ਯਾਰ ਉਧਰ ਉਲਝ ਗਏ ਅਸੀਂ ਕੰਮ। ਤੇ ਬਸ ਜਿਵੇਂ ਬਣਿਆ ਮੇਰਾ ਭਰਾ ਐਕਸੈਪਟ ਕਰਿਓ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਤੇ ਲਾਈਕ, ਸ਼ੇਅਰ, ਕਮੈਂਟ।